ਦੋਸਤੋ, ਆਪਣੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਕਥਾ ਕਰਨ ਵਾਲੇ ਬਾਬਿਆਂ ਦੀਆਂ ਯਬਲੀਆਂ ਵਾਲੀ ਵੀਡੀਓ ਉੱਪਰ ਆਏ ਕਮੈਂਟਾਂ ਦੀ ਮੁਰੰਮਤ। ਦੋਸਤੋ, ਬਾਬਾ ਨਾਨਕ ਜੀ ਵਾਲੀ ਸਿੱਖੀ ਅੱਜ ਦੇ ਸਮੇਂ ਕੁਰਾਹੇ ਪਈ ਹੋਈ ਹੈ। ਭਾਵੇਂ ਇਸ ਸਿੱਖੀ ਨੂੰ ਕੁਰਾਹੇ ਪਾਉਣ ਵਿੱਚ ਸਾਡੇ ਆਪਣਿਆਂ ਦਾ ਹੀ ਹੱਥ ਹੈ। ਮੈਂ ਉਸ ਕੁਰਾਹੇ ਪਈ ਹੋਈ ਸਿੱਖੀ ਦੇ ਸੰਬੰਧ ਵਿੱਚ ਅੱਜ ਤੱਕ ਲਗਭਗ 250 ਤੋਂ ਵੀ ਵੱਧ ਵੀਡੀਓ YouTube ਉੱਪਰ ਪਾ ਚੁੱਕਿਆ ਹਾਂ, ਜੋ ਕਿ ਬਹੁਤ ਵੱਡੀ ਗਿਣਤੀ ਦੇ ਲੋਕਾਂ ਨੇ ਮੇਰੀਆਂ ਵੀਡੀਓ ਨੂੰ ਸੁਣਿਆ ਹੈ ਅਤੇ ਪਸੰਦ ਵੀ ਕੀਤਾ ਹੈ। ਆਹ ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ YouTube ਤੇ Facebook ਉੱਪਰ ਕਥਾ ਕਰਨ ਵਾਲੇ ਬਾਬਿਆਂ ਦੀਆਂ ਯਬਲੀਆਂ ਦੇ ਨਾਂ 'ਤੇ ਪਾਈ ਸੀ, ਜਿਸ ਨੂੰ ਕਾਫੀ ਲੋਕਾਂ ਨੇ ਸੁਣਿਆ ਅਤੇ ਪਸੰਦ ਕੀਤਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕੀਤਾ। ਪਰ ਜਿਹੜੇ ਲੋਕਾਂ ਨੂੰ ਮੇਰੀ ਵੀਡੀਓ ਸੁਣ ਕੇ ਮਿਰਚਾਂ ਲੱਗੀਆਂ, ਉਹਨਾਂ ਨੇ ਕੁਝ ਬਿਨਾਂ ਸਿਰ ਪੈਰ ਤੋਂ ਕਮੈਂਟ ਵੀ ਕੀਤੇ। ਮੈਂ ਸੋਚਿਆ ਕਿ ਉਹਨਾਂ ਬਿਨਾਂ ਸਿਰ ਪੈਰ ਵਾਲੇ ਕਮੈਂਟਾਂ ਦਾ ਜਵਾਬ ਜ਼ਰੂਰ ਦਿੱਤਾ ਜਾਵੇ। ਇੱਕ ਦੋ ਸੱਜਣਾਂ ਦੇ ਕਮੈਂਟ ਆਏ ਕਿ ਤੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਕਿਉਂ ਕਹਿ ਰਿਹਾ ਹੈ? ਮਤਲਬ ਤੂੰ ਸਾਹਿਬ ਦੀ ਥਾਂ 'ਤੇ ਸਿੰਘ ਕਿਉਂ ਵਰਤ ਰਿਹਾ ਹੈ? ਉਹਨਾਂ ਵੀਰਾਂ ਨੂੰ ਮੇਰਾ ਜਵਾਬ ਇਹ ਹੈ ਕਿ ਭਾਈ, ਸਿੱਖ ਇਤਿਹਾਸ ਵਿੱਚ ਮੈਨੂੰ ਦੱਸ ਦੇਵੋ ਜਿੱਥੇ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਲਿਖਿਆ ਹੋਵੇ। ਪਹਿਲੀ ਗੱਲ ਤਾਂ ਇਹ ਦੱਸੋ ਕਿ ਸਾਹਿਬ ਵੱਡਾ ਹੁੰਦਾ ਜਾਂ ਸਿੰਘ ਵੱਡਾ ਹੁੰਦਾ ਹੈ? ਸਾਡੇ ਦਸਵੇਂ ਪਾਤਸ਼ਾਹ ਜੀ ਵੀ ਅੰਮ੍ਰਿਤ ਛਕ ਕੇ ਸ੍ਰੀ ਗੁਰੂ ਗੋਬਿੰਦ ਰਾਏ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਣ ਗਏ ਸਨ। ਮੈਂ ਆਪਣੀ ਵੀਡੀਓ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਕਹਿ ਕੇ ਬੋਲਿਆ ਹੈ। ਦੱਸੋ, ਮੈਂ ਗੁਰੂ ਸਾਹਿਬ ਜੀ ਦੀ ਇਸ ਵਿੱਚ ਕਿੰਨੀ ਕੁ ਇੱਜ਼ਤ ਘੱਟ ਕਰ ਦਿੱਤੀ ਹੈ?
ਇੱਕ ਅਮਰਜੀਤ ਸਿੰਘ ਨਾਂ ਦਾ ਆਦਮੀ ਕਹਿੰਦਾ, ਜੇਕਰ ਕੋਈ ਯਬਲੀਆਂ ਮਾਰੀ ਜਾਂਦਾ ਹੈ ਤਾਂ ਮਾਰੀ ਜਾਣ ਦੇ, ਤੁਸੀਂ ਪੰਜ ਬਾਣੀਆਂ ਦਾ ਪਾਠ ਕਰਿਆ ਕਰੋ, ਫਿਰ ਤੈਨੂੰ ਇਤਿਹਾਸ ਬਾਰੇ ਆਪਣੇ ਆਪ ਜਾਣਕਾਰੀ ਹੋ ਜਾਵੇਗੀ। ਉਹ ਕਹਿੰਦਾ, ਕਿਤੇ ਸ਼ਾਮ ਨੂੰ ਰਹਿਰਾਸ ਦਾ ਪਾਠ ਕੀਤਾ ਤੂੰ? ਉਹ ਵੀਰ ਕਹਿੰਦਾ, ਜੇਕਰ ਤੇਰਾ ਨਾਮ ਜੰਗੀਰ ਸਿੰਘ ਹੋਵੇ ਤਾਂ ਤੈਨੂੰ ਕੋਈ ਜੰਗੀਰ ਰਾਮ ਆਖੇ ਤਾਂ ਤੈਨੂੰ ਕਿੰਨਾ ਗੁੱਸਾ ਆਵੇਗਾ? ਫਿਰ ਕਹਿੰਦਾ, ਤੇਰਾ ਪਿਓ ਪਹਿਲਾਂ ਜੰਮਿਆ ਸੀ ਕਿ ਤੇਰਾ ਦਾਦਾ ਪਹਿਲਾਂ ਜੰਮਿਆ ਸੀ? ਇਸ ਵੀਰ ਨੂੰ ਮੇਰਾ ਜਵਾਬ ਇਹ ਹੈ ਕਿ ਮੈਂ ਜੋ ਕਥਾ ਕਰਨ ਵਾਲੇ ਬਾਬੇ ਦੀਆਂ ਯਬਲੀਆਂ ਬਾਰੇ ਗੱਲ ਕੀਤੀ ਹੈ, ਤੂੰ ਉਸ ਵਿਸ਼ੇ ਬਾਰੇ ਮੇਰੇ ਨਾਲ ਗੱਲ ਕਰ ਕਿ ਗੁਰੂ ਤੇਗ ਬਹਾਦਰ ਸਿੰਘ ਜੀ ਦਾ ਤਮਾਕੂ ਦੀ ਫਸਲ ਨੂੰ ਦੇਖ ਕੇ ਘੋੜਾ ਅੜਨ ਵਾਲੀ ਗੱਲ ਠੀਕ ਹੈ ਜਾਂ ਗਲਤ ਹੈ? ਬਾਬਾ ਦੀਪ ਸਿੰਘ ਨੇ 18 ਸੇਰ ਦਾ ਖੰਡਾ ਚਲਾ ਕੇ ਬਿਨਾਂ ਸੀਸ ਤੋਂ ਮੁਗਲਾਂ ਦੀਆਂ ਭਾਜੜਾਂ ਪਵਾਈਆਂ ਸਨ ਕਿ ਨਹੀਂ? ਸਾਡੇ ਛੇਵੇਂ ਪਾਤਸ਼ਾਹ ਜੀ ਨੂੰ ਘੋੜਾ ਉੱਪਰ ਬਿਠਾ ਕੇ ਤੁਰ ਸਕਦਾ ਸੀ ਕਿ ਨਹੀਂ? ਇਹਨਾਂ ਗੱਲਾਂ ਬਾਰੇ ਤੇਰੇ ਕੋਲੋਂ ਕੋਈ ਨੁਕਸ ਲੱਭਿਆ ਨਹੀਂ। ਇਹ ਪੰਜ ਬਾਣੀਆਂ ਦਾ ਪਾਠ ਕਰਨ ਵਾਲੀ ਗੱਲ ਕਿੱਥੋਂ ਆ ਗਈ? ਫਿਰ ਵੀ ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਜੋ ਪੰਜ ਬਾਣੀਆਂ ਵਾਲੀ ਗੱਲ ਹੈ, ਇਹ ਸਾਡੇ ਦਸਵੇਂ ਪਾਤਸ਼ਾਹ ਜੀ ਦੇ ਸਮਕਾਲੀ ਕਵੀ, ਕਵੀ ਸੈਨਾਪਤ ਦੇ ਗ੍ਰੰਥ ਸ੍ਰੀ ਗੁਰੂ ਸ਼ੋਭਾ ਗ੍ਰੰਥ ਤੋਂ ਲੈ ਕੇ, ਜੋ 1711 ਈਸਵੀ ਵਿੱਚ, ਮਤਲਬ ਗੁਰੂ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ 3 ਸਾਲ ਬਾਅਦ ਵਿੱਚ ਲਿਖਿਆ ਗਿਆ ਹੈ, ਇਸ ਗ੍ਰੰਥ ਤੋਂ ਲੈ ਕੇ 19ਵੀਂ ਸਦੀ ਤੋਂ ਪਹਿਲਾਂ ਵਾਲੇ ਕਿਸੇ ਵੀ ਗ੍ਰੰਥ ਵਿੱਚ ਪੰਜ ਬਾਣੀਆਂ ਪੜ੍ਹਨ ਦਾ ਕਿਤੇ ਵੀ ਜ਼ਿਕਰ ਨਹੀਂ ਮਿਲਦਾ। ਕਿਸੇ ਗ੍ਰੰਥ ਵਿੱਚ ਦੋ ਬਾਣੀਆਂ ਦਾ ਜ਼ਿਕਰ ਮਿਲਦਾ ਹੈ ਤੇ ਕਿਸੇ ਗ੍ਰੰਥ ਵਿੱਚ ਤਿੰਨ ਬਾਣੀਆਂ ਦਾ ਜ਼ਿਕਰ ਮਿਲਦਾ ਹੈ। ਆਹ ਪੰਜ ਬਾਣੀਆਂ ਪੜ੍ਹਨ ਵਾਲੀ ਗੱਲ 19ਵੀਂ ਸਦੀ ਵਿੱਚ ਆ ਕੇ ਗਿਆਨੀ ਗਿਆਨ ਸਿੰਘ ਦੇ ਗ੍ਰੰਥ ਵਿੱਚ ਮਿਲਦੀ ਹੈ। ਤੁਸੀਂ ਆਖਦੇ ਹੋ ਕਿ ਦਸਮ ਗ੍ਰੰਥ ਖਾਲਸੇ ਦਾ ਗ੍ਰੰਥ ਹੈ। ਦਸਮ ਗ੍ਰੰਥ ਵਿੱਚ ਖਾਲਸਾ ਸ਼ਬਦ ਹੀ ਨਹੀਂ ਹੈ। ਹੋਰ ਦੱਸੋ, ਤੁਸੀਂ ਕੀ ਪੁੱਛਣਾ ਚਾਹੁੰਦੇ ਹੋ? ਅਸਲ ਵਿੱਚ ਤੁਹਾਡੇ ਵਰਗੇ ਲੋਕਾਂ ਨੇ ਆਮ ਭੋਲੀ ਭਾਲੀ ਜਨਤਾ ਨੂੰ ਭੰਬਲ ਭੂਸੇ ਵਿੱਚ ਪਾਇਆ ਹੋਇਆ ਹੈ। ਇੱਕ ਹੋਰ ਵੀਰ ਨੇ ਕਮੈਂਟ ਕੀਤਾ ਕਿ ਗੁਰੂ ਸਾਹਿਬ ਦਾ ਜਨਮ 1666 ਈਸਵੀ ਵਿੱਚ ਹੋਇਆ ਸੀ, ਫਿਰ 1665 ਈਸਵੀ ਵਿੱਚ ਉਹ ਘੋੜੇ ਉੱਪਰ ਕਿਵੇਂ ਚੜ੍ਹ ਗਏ?
ਉਸ ਵੀਰ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਕਿਸੇ ਬਾਬੇ ਨੇ ਆਪਣੀ ਕਥਾ ਵਿੱਚ ਕਿਹਾ ਸੀ ਕਿ ਗੁਰੂ ਸਾਹਿਬ ਦਾ ਘੋੜਾ ਤਮਾਕੂ ਦੀ ਫਸਲ ਨੂੰ ਦੇਖ ਕੇ ਅੜ ਗਿਆ ਸੀ ਕਿ ਉਹ ਘੋੜਾ ਅੱਗੇ ਨਹੀਂ ਤੁਰਿਆ। ਮੈਂ ਉਸ ਬਾਬੇ ਦੀ ਤਮਾਕੂ ਵਾਲੀ ਗੱਲ ਉੱਪਰ ਟਿੱਪਣੀ ਕਰਦੇ ਹੋਏ ਕਿਹਾ ਸੀ ਕਿ ਸਾਡੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਿੰਘ ਜੀ ਮਾਲਵੇ ਵਿੱਚ 1665 ਈਸਵੀ ਵਿੱਚ ਆਏ ਦੱਸੇ ਜਾਂਦੇ ਹਨ, ਪਰ ਭਾਈ ਸੰਤੋਖ ਸਿੰਘ ਨੇ ਆਪਣਾ ਸੂਰਜ ਪ੍ਰਕਾਸ਼ ਗ੍ਰੰਥ 1843 ਈਸਵੀ ਵਿੱਚ ਲਿਖਿਆ ਹੈ। ਹੁਣ 148 ਸਾਲ ਪਹਿਲਾਂ ਵਾਲੀ ਗੱਲ ਦਾ ਭਾਈ ਸੰਤੋਖ ਸਿੰਘ ਨੂੰ ਕਿੱਥੋਂ ਸੁਪਨਾ ਆ ਗਿਆ ਕਿ ਗੁਰੂ ਸਾਹਿਬ ਦਾ ਘੋੜਾ ਅੜ ਗਿਆ ਸੀ? ਭਾਈ ਸੰਤੋਖ ਸਿੰਘ ਨੇ ਸਿਰਫ ਇਹ ਲਿਖਿਆ ਹੈ ਕਿ ਘੋੜਾ ਇਸ ਕਰਕੇ ਅੜਿਆ ਸੀ ਕਿ ਇਸ ਪਾਸੇ ਵਾਲੇ ਲੋਕ ਸਿਮਰਨ ਨਹੀਂ ਕਰਦੇ, ਪਰ ਤਮਾਕੂ ਵਾਲੀ ਗੱਲ ਭਾਈ ਸੰਤੋਖ ਸਿੰਘ ਨੇ ਵੀ ਨਹੀਂ ਲਿਖੀ। ਇਹ ਤਮਾਕੂ ਵਾਲੀ ਗੱਲ ਸਿਰਫ ਸੁਣੀ ਸੁਣਾਈ ਹੈ ਅਤੇ ਨਾ ਹੀ ਉਸ ਵਕਤ ਪੰਜਾਬ ਦੇ ਪਿੰਡਾਂ ਵਿੱਚ ਤਮਾਕੂ ਬੀਜਣ ਦਾ ਕੋਈ ਇਤਿਹਾਸ ਮਿਲਦਾ ਹੈ। ਕਮੈਂਟ ਕਰਨ ਵਾਲੇ ਸੱਜਣ ਨੂੰ ਇਹ ਵੀ ਨਹੀਂ ਸੀ ਪਤਾ ਕਿ ਘੋੜਾ ਦਸਵੇਂ ਪਾਤਸ਼ਾਹ ਜੀ ਦਾ ਅੜਿਆ ਦੱਸਿਆ ਜਾਂਦਾ ਹੈ ਜਾਂ ਨੌਵੇਂ ਪਾਤਸ਼ਾਹ ਜੀ ਦਾ। ਇਹੀ ਕਾਰਨ ਹੈ ਕਿ ਉਸਨੇ ਕਮੈਂਟ ਕਰ ਦਿੱਤਾ ਕਿ 1666 ਈਸਵੀ ਵਿੱਚ ਗੁਰੂ ਸਾਹਿਬ ਦਾ ਜਨਮ ਹੋਇਆ ਹੈ ਅਤੇ 1665 ਈਸਵੀ ਵਿੱਚ ਉਹ ਘੋੜੇ ਉੱਪਰ ਕਿੱਥੋਂ ਚੜ੍ਹ ਗਏ। ਲੱਗਦਾ ਹੈ ਕਿ ਉਸ ਵੀਰ ਨੇ ਸੁੱਤੇ ਪਏ ਨੇ ਹੀ ਕਮੈਂਟ ਕਰ ਦਿੱਤਾ ਹੋਵੇਗਾ। ਇੱਕ ਵੀਰ ਨੇ ਕਮੈਂਟ ਕਰਕੇ ਜਮਾਂ ਹੀ ਸਿਰਾ ਹੀ ਲਾ ਦਿੱਤਾ। ਕਹਿੰਦਾ, ਤੂੰ ਕਹਿ ਰਿਹਾ ਹੈ ਕਿ ਬਾਬਾ ਦੀਪ ਸਿੰਘ ਦਾ ਸਿੱਖ ਇਤਿਹਾਸ ਵਿੱਚ ਕਿਤੇ ਵੀ ਜ਼ਿਕਰ ਨਹੀਂ ਮਿਲਦਾ। ਉਸ ਵੀਰ ਨੇ ਕਿਹਾ ਕਿ ਬਾਬਾ ਦੀਪ ਸਿੰਘ ਦਾ ਨਾਂ ਵੀ ਹੌਲੀ-ਹੌਲੀ ਉਸੇ ਤਰ੍ਹਾਂ ਬਾਹਰ ਆਇਆ ਹੋਵੇਗਾ, ਜਿਸ ਤਰ੍ਹਾਂ ਸ਼ਹੀਦ ਦੀਪ ਸਿੱਧੂ ਅਤੇ ਮਹਾਨ ਸ਼ਹੀਦ ਸਿੱਧੂ ਮੂਸੇਵਾਲੇ ਦਾ ਨਾਂ ਹੋਵੇਗਾ। ਇਸ ਵੀਰ ਬਾਰੇ ਤਾਂ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਤੁਸੀਂ ਇਸ ਦੇ ਗਿਆਨ ਦਾ ਲੈਵਲ ਆਪ ਹੀ ਚੈੱਕ ਕਰ ਲਿਆ ਹੋਵੇਗਾ। ਸੋ ਦੋਸਤੋ, ਕੁੱਲ ਮਿਲਾ ਕੇ ਅਸੀਂ ਬਾਬਾ ਨਾਨਕ ਜੀ ਵਾਲੀ ਸਿੱਖੀ ਨੂੰ ਸਹੀ ਦਿਸ਼ਾ ਵੱਲ ਮੋੜਨਾ ਚਾਹੁੰਦੇ ਹੀ ਨਹੀਂ ਹਾਂ। ਅਸੀਂ ਜੇਕਰ ਕੋਈ ਬਾਬਾ ਜਾਂ ਕਥਾਵਾਚਕ ਜਵਲੀਆਂ ਮਾਰਦਾ ਹੈ ਤਾਂ ਉਸੇ ਦੀ ਸਪੋਰਟ ਕਰਨ ਲੱਗ ਜਾਂਦੇ ਹਾਂ। ਅਸੀਂ ਗਲਤ ਨੂੰ ਗਲਤ ਜਾਂ ਠੀਕ ਨੂੰ ਠੀਕ ਕਹਿਣਾ ਹੀ ਨਹੀਂ ਚਾਹੁੰਦੇ। ਅਸਲ ਵਿੱਚ ਸਾਨੂੰ ਸਾਡੀ ਈਗੋ ਨੇ ਮਾਰ ਰੱਖਿਆ ਹੈ। ਅਸੀਂ ਇੱਕ ਦੂਜੇ ਨੂੰ ਗਿਆਨ ਵਿੱਚ ਹਰਾਉਣਾ ਚਾਹੁੰਦੇ ਹਾਂ। ਉਮੀਦ ਹੈ ਕਿ ਤੁਹਾਨੂੰ ਕਮੈਂਟਾਂ ਦੀ ਮੁਰੰਮਤ ਵਾਲੀ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।